ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਇੱਕ ਵਾਰੀ ਫੇਰ ਹਾਜ਼ਰਾਂ ਤੀਰਤ ਸਿੰਘ ਪੀਨੈਕਲ ਸਾਡੇ ਨਾਲ ਮੌਜੂਦ ਨੇ ਰਿਫਿਊਜ਼ਡ ਕੇਸਸ ਨੂੰ ਵੀਜ਼ਾ ਦਿਵਾਉਣ ਦੇ ਬਾਦਸ਼ਾਹ ਨੇ ਔਰ ਬਹੁਤ ਸਾਰੇ ਸਟੂਡੈਂਟਸ ਜਿਨ੍ਹਾਂ ਦੀਆਂ ਪ੍ਰੋਫਾਈਲਸ ਰੀਕਨਸਿਡਰੇਸ਼ਨ ਮੰਗਦੀਆਂ ਸੀ ਉਹਨਾਂ ਨੂੰ ਵੀ ਵੀਜ਼ਾ ਦਿਵਾਏ ਜਦਕਿ ਬਹੁਤ ਸਾਰੇ ਏਜੰਟਸ ਨੂੰ ਏਜੰਟਸ ਨੇ ਉਹਨਾਂ ਵਿਦਿਆਰਥੀਆਂ ਨੂੰ ਕਹਿ ਦਿੱਤਾ ਸੀ ਕਿ ਰੀਕਨਸਿਡਰੇਸ਼ਨ ਦੀ ਜ਼ਰੂਰਤ ਨਹੀਂ ਸੋ ਤੀਰਤ ਸਿੰਘ ਪੀਨੈਕਲ ਉਹਨਾਂ ਨੇ ਇੱਕ ਵਾਰ ਫੇਰ ਆਪਣੀ ਬਾਤ ਸਾਹਤ ਸਾਬਤ ਕੀਤੀ ਹੈ ਕਿ ਕਿਵੇਂ ਉਹ ਹੈਲਪ ਕਰਦੇ ਨੇ ਸਟੂਡੈਂਟਸ ਦੀ ਸਾਡੇ ਨਾਲ ਮੌਜੂਦ ਨੇ ਸਸਕੀਲ ਤਿਰੇਜੀ ਬਹੁਤ ਸਵਾਗਤ ਹੈ ਥੈਂਕ ਯੂ ਸਰ ਦੇ ਪ੍ਰੋਗਰਾਮ ਦੇਖਦੇ ਆ ਸਾਰੇ ਦਸ਼ਕਾਂ ਨੂੰ ਸਸਕੀਲ ਜੀ ਤਿਰੇਜੀ ਪਹਿਲਾਂ ਤਾਂ ਇਹ ਦੱਸੋ ਰੀਕਨਸਿਡਰੇਸ਼ਨ ਆਲਾ ਤੁਸੀਂ ਬੜੇ ਵਿਦਿਆਰਥੀ ਖੁਸ਼ ਹੋ ਕੇ ਗਏ ਤੁਹਾਡੇ ਕੋਲੇ ਮੈਂ ਵੀਡੀਓ ਦੇਖੀ ਆ ਤੁਹਾਡੇ ਇੰਸਟਾ ਤੇ ਕਿੰਨਾ ਵਿਦਿਆਰਥੀਆਂ ਦੇ ਵੀਜ਼ੇ ਆ ਗਏ ਰੀਕਨਸਿਡਰੇਸ਼ਨ ਕਰਨ ਤੋਂ ਬਾਅਦ ਇਹ ਰੀਕਨਸਿਡਰੇਸ਼ਨ ਕਿੱਥੇ ਹੋ ਸਕਦੀ ਹੈ ਸਰ ਰੀਕਨਸਿਡੇਰੇਸ਼ਨ ਕੁਛ ਵੀ ਹੈ ਕੋਈ ਵੀ ਕਿਸੇ ਤਰ੍ਹਾਂ ਦੀ ਆਪਾਂ ਵੀਜ਼ਾ ਕੈਟਾਗਰੀ ਜਦੋਂ ਆਪਾਂ ਫਾਈਲ ਲਾਂਚ ਕਰਦੇ ਆਂ ਤੇ ਹਾਂ ਜਦੋਂ ਰਿਜ਼ਲਟ ਉਹਦੇ ਫੇਵਰ 'ਚ ਨਹੀਂ ਆਉਗਾ ਇੱਕ ਤਰ੍ਹਾਂ ਦੀ ਅਪੀਲ ਆਪਾਂ ਕਹਿ ਸਕਦੇ ਆਂ ਅਪੀਲ ਹੁੰਦੀ ਦੋ ਤਰ੍ਹਾਂ ਦੀ ਇੱਕ ਫੈਡਰਲ ਆਪਾਂ ਅਪੀਲ ਕਰ ਰਹੇ ਹਾਂ ਜਿਹਦੇ ਨਾਂ ਤੇ ਮੈਂ ਤਾਂ ਕਹੂੰਗਾ ਬੱਚਿਆਂ ਤੋਂ ਲੱਖਾਂ ਰੁਪਿਆ ਚਾਰਜ ਕਰ ਲੇਤਾ ਜਾਂਦਾ ਆਵੇ ਜਾਂ ਨਾ ਆਵੇ ਰੀਕਨਸਿਡਰੇਸ਼ਨ ਕੀ ਹੁੰਦਾ ਤੁਹਾਡੀ ਪੁਰਾਣੀ ਫਾਈਲ ਤੇ ਆਪਾਂ ਚੈਲੰਜ ਜ਼ਰੂਰ ਕਰ ਸਕਦੇ ਆ ਤੇ ਅੱਜ ਮੈਂ ਦੱਸ ਦਵਾਂ ਸਰ ਮੈਂ ਉਹ ਬੰਦਿਆਂ ਚੋਂ ਆ ਜਿਹੜਾ ਰੀਕਨਸਿਡਰੇਸ਼ਨ ਤੇ ਅਜੇ ਤੱਕ ਫੇਵਰ ਦੇ ਵਿੱਚ ਨਹੀਂ ਹੁੰਦਾ ਕਿਉਂਕਿ ਫੇਵਰ ਮੈਂ ਕਹਿੰਦਾ ਜੇ ਤੁਹਾਨੂੰ ਐਮਬੈਸੀ ਨੇ ਰਾਈਟ ਦਿੱਤਾ ਦੁਬਾਰਾ ਫਾਈਲ ਲਾਉਣ ਦਾ ਬੜਾ ਦੁਬਾਰਾ ਫਾਈਲ ਲਾਓ ਦੇ ਪਿੱਛੇ ਵੀ ਮੇਰਾ ਕਿਉਂ ਮੰਨਣਾ ਕਿਉਂ ਹੁੰਦਾ ਸੀ ਇਹਦਾ ਦੁਬਾਰਾ ਫਾਈਲ ਲਾਉਣ ਨੂੰ ਕਿ ਵੀ ਦੁਬਾਰਾ ਫਾਈਲ ਜਾਊਗੀ ਆਪਾਂ ਚੀਜ਼ਾਂ ਨਵੀਆਂ ਐਡ ਆਨ ਕਰ ਸਕਾਂਗੇ ਨਵੇਂ ਵੀਜ਼ਾ ਆਫੀਸਰ ਕੋਲ ਫਾਈਲ ਜਾਊਗੀ ਕੋਈ ਰੀਕਨਸਿਡਰੇਸ਼ਨ ਨਹੀਂ ਸਾਰੇ ਪੁਰਾਣੇ ਵੀਜ਼ਾ ਆਫੀਸ ਤੇ ਮੈਂ ਅੱਜ ਇਸ ਚੀਜ਼ ਨੂੰ ਮੈਂ ਤਾਂ ਕਹਾਂਗਾ ਬਹੁਤ ਜ਼ਿਆਦਾ ਖੁਸ਼ੀ ਆ ਮਾਨ ਵੀ ਫੀਲ ਹੋ ਰਿਹਾ ਤੇ ਬੱਚਿਆਂ ਨੂੰ ਸ਼ਾਇਦ ਯਾਦ ਹੋਣਾ ਪੁਰਾਣੀਆਂ ਵੀਡੀਓ ਜੇ ਸਾਡੇ ਨਾਲ ਬੱਚੇ ਮਾਪੇ ਜੁੜਦੇ ਆ ਜਦੋਂ ਤੇ ਸਭ ਤੋਂ ਪਹਿਲਾਂ ਪੰਜਾਬ ਪਿਆ ਸੀ ਕਿ ਹੋਕਾ ਲਾਇਆ ਸੀਗਾ ਕਿ ਸਪਾਊਸ ਓਪਨ ਵਰਕ ਪਰਮਿਟ ਜਦੋਂ ਬੰਦ ਹੋਇਆ ਸੀਗਾ ਲੋਕਾਂ ਦੇ ਘਰ ਟੁੱਟਣ ਵਾਲੇ ਪਾਸੇ ਆ ਗਏ ਤੇ ਉਪਰੋਂ ਅੰਬੈਸੀ ਨੇ ਜੀ ਮੈਂ ਤਾਂ ਤੁਹਾਨੂੰ ਸਭ ਨੂੰ ਪਤਾ ਹੋਣਾ ਵਾ ਜਦੋਂ ਆ ਮਾਰਚ ਦੇ ਵਿੱਚ ਆ ਰੂਲ ਚੇਂਜ ਇਨਾਨੇ ਕੀਤੇ ਸੋ ਮਤਲਬ ਕਿ ਉਹਨਾਂ ਨੇ ਫਿਰ ਰਿਫਿਊਜ਼ਲ ਦਿੱਤੀ ਆ ਹਨ ਭਰ ਕੇ ਇੱਕ ਵਾਰੀ ਮੀਨਾ ਗਈ ਪੂਰੀ ਰਿਫਿਊਜ਼ਲ ਸੋ ਰਿਫਿਊਜ਼ਲ ਆਈ ਦੁਬਾਰਾ ਨਾ ਵੀ ਫਾਈਲ ਲੱਗ ਨਹੀਂ ਸਕਦੀ ਸੀਗੀ ਤੇ ਉਦੋਂ ਬੱਚਿਆਂ ਦੇ ਬੜਾ ਬਲੇ ਬਹੁਤ ਕੁਝ ਖਰਾਬ ਹੋਇਆ ਤੇ ਉਦੋਂ ਆ ਕਿਹਾ ਸੀਗਾ ਅੱਛਾ ਤੁਸੀਂ ਲੱਗੀਆਂ ਫਾਈਲਾਂ ਦੇ ਉੱਤੇ ਅਪੀਲ ਕੀਤੀ ਕਿ ਇਹਨੂੰ ਰੀਕਨਸਿਡਰ ਕਰੋ ਹਾਂ ਜੀ ਸਪਾਊਸ ਵੀ ਜਾਂਦੀਆਂ ਫਾਈਲਾਂ ਸਪਾਊਸ オーਪਨ ਵਰਕ ਉਦੋਂ ਦਾ ਸਰ ਅਮੀ ਕਹਾ ਮੈਂ ਵੈਸਟਰ ਵੀਜ਼ੇ ਵੀ ਰੀਕਨਸਿਡਰੇਸ਼ਨ ਕਰ ਪਾ ਕੇ ਅਸੀਂ ਉੱਤੇ ਵੀ ਬਹੁਤ ਵੀਜ਼ੇ ਲਏ ਹੋਏ ਆ ਸੋ ਮੇਰਾ ਇੱਕ ਸਟਾਈਲ ਵੀ ਕਹੂੰਗਾ ਹੈਗਾ ਕਿ ਮੈਂ ਰੀਕਨਸਿਡਰੇਸ਼ਨ ਪਾਉਂਦਾ ਹੀ ਪਾਉਂਦਾ ਵਿਜ਼ਟਰ ਵੀਜ਼ਾ ਦੇ ਵੀ ਅੱਛਾ ਸਪਾਊਸ ਵੀਜ਼ੇ ਕਿੰਨੇ ਕੁ ਲੈ ਲੇ ਤੁਸੀਂ ਰੀਕਨਸਿਡਰੇਸ਼ਨ ਪਾ ਕੇ ਸਰ ਮੈਂ ਅੱਜ ਜੀ ਇਹ ਗੱਲ ਕਰਾਂ 30 ਪਲੱਸ ਮੇਰੇ ਕੋਲ ਔਨ ਰਿਕਾਰਡ ਮੈਂ ਬੋਲ ਰਿਹਾ ਮੇਰੇ ਕੋਲ ਪ੍ਰੂਫ ਹੈ ਮੇਰੇ ਕੋਲ ਆਪਣੇ ਪਰਸਨਲ ਜੜੀਆਂ ਕਿ ਹੋਰਾਂ ਏਜੰਟਾਂ ਤੋਂ ਮੈਂ ਤਾਂ ਗੱਲ ਕਰੂੰਗਾ ਦੂਰੋਂ ਨੇੜੇ ਮਨਨ ਕਿ ਬੈਂਗਲੌਰ ਤੱਕ 도 ਵੀ ਮੈਂ ਗੱਲ ਕਰੂੰਗਾ ਕਿ ਕਲਾਇੰਟਸ ਨੇ ਸਾਡੇ ਤੇ ਟਰਸਟ ਕੀਤਾ ਸਰ 1 ਰੁਪਈਆ ਨਹੀਂ ਲੱਗਦਾ ਪਿਆ ਸੀ ਨਾ ਕੋ ਅੰਬੈਸੀ ਵੀ ਇਸ ਨਾਲ ਕੋ ਮੇਰੀ ਫੀਸ ਰੀਕਨਸਿਡਰੇਸ਼ਨ ਆ ਪਈਆਂ ਤੇ ਵੀਜ਼ ਅੱਜ ਅੱਜ ਜਿਸ ਦਿਨ ਆਪਾਂ ਵੀਡੀਓ ਰਿਕਾਰਡ ਕਰ ਰਹੇ ਹਾਂ ਮੈਂ ਸਾਰਨੂੰ ਦਿਖਾ ਕੇ ਹਟਿਆ ਮੈਨੂੰ ਅੱਜ 2 ਡੱਬੇ ਆਏ ਅੱਜ ਮਠਿਆਈ ਦੇ ਸੋ ਮੈਂ ਕਹੂੰਗਾ ਕਿ ਬੱਚਿਆਂ ਨੇ ਕਈਆਂ ਨੇ ਆਪਣੇ ਏਜੰਟਾਂ ਨਾਲ ਲੜਕੇ ਪੋਈਆਂ ਸੀਗੀਆਂ ਉਹਨਾਂ ਦੀ ਵੀ ਬੀਪੀਆਰ ਆ ਗਈਆਂ ਸੋ ਕਈ ਵਾਰੀ ਬੱਚੇ ਸਾਡੇ ਕੋਲ ਆਏ ਕਿਉਂਕਿ ਨਾ ਓਬਵੀਅਸ ਮੈਨੂੰ ਜੀਸੀ ਕੀ ਚਾਹੀਦੀ ਸੀ ਮੈਨੂੰ ਉਹਨਾਂ ਦੀ ਪ੍ਰੋਪਰ ਫਾਈਲ ਚਾਹੀਦੀ ਸੀ ਤਾਂ ਹੀ ਮੈਂ ਰੀਕਨਸਿਡਰੇਸ਼ਨ ਪਾ ਸਕਦਾ ਸੀ ਨਾ ਸਿਰ ਅਸੀਂ ਰੀਕਨਸਿਡਰੇਸ਼ਨ ਅੱਖਾਂ ਬੰਦ ਕਰਕੇ ਨਹੀਂ ਪਾਈਆਂ ਅੱਛਾ ਕਈ ਸਟੂਡੈਂਟਸ ਦੀਆਂ ਸੀਗੀਆਂ ਉਹਨਾਂ ਦੇ ਏਜੰਟਾਂ ਨੇ ਜੀਸੀ ਕੀ ਦਿੱਤੀ ਨਹੀਂ ਹਾਂ ਨਹੀਂ ਦਿੱਤੀ ਤੇ ਕਈਆਂ ਨੇ ਤਾਂ ਦੇ ਵੀ ਦਿੱਤੀ ਕਹਿੰਦੇ ਜਾ ਪਾਲਾ ਕਈ ਤੇ ਸਰ ਅੱਜ ਜਦੋਂ ਹੁਣ ਮੈਂ ਇੱਕ ਵੀਡੀਓ ਦਿਖਾਈ ਸਰ ਨੂੰ ਉਹਦਾ ਪ੍ਰੋਪਰ ਨਾਮ ਲੈ ਕੇ ਕਹਿੰਦਾ ਵੇ ਉਹ ਕਹਿੰਦਾ ਜਾ ਪਾਲਾ ਤੇਰਾ ਵੀਜ਼ਾ ਆਇਆ ਤਾਂ ਕੰਮ ਛੱਡ ਦੂੰਗਾ ਤੇ ਉਹ ਅੱਜ ਬੱਚ ਉੱਗੇ ਚੱਲ ਕਿਉਂਕਿ ਸਪਾਊਸ ਓਪਨ ਵਰਕ ਪਰਮਿਟ ਰਿਫਿਊਜ਼ਲ ਤੋਂ ਬਾਅਦ ਅੱਜ ਦੀ ਡੇਟ ਚ ਲੈਣਾ ਜਦੋਂ ਨਵੀਂ ਫਾਈਲ ਨਹੀਂ ਲੱਗਦੀ ਤਾਂ ਬਹੁਤ ਵੱਡੀ ਗੱਲ ਆ ਤੇ ਅਸੀਂ ਕਾਫੀ ਵੱਡਾ ਨੰਬਰ ਆਲਰੇਡੀ ਅਚੀਵ ਜਿਹੜਾ ਕੀ ਆ ਕਰ ਚੁੱਕੇ ਆ ਸੋ ਮੈਂ ਉਹ ਵੀ ਦੱਸ ਦਵਾ ਅੱਜ ਇੱਕ ਹੋਰ ਦੱਸ ਦਵਾ ਕਈਆਂ ਨੇ ਤਾਂ ਸਰ ਏਜੰਟਾਂ ਨੇ ਪਾਈਆਂ ਨਹੀਂ ਐਵੇਂ ਆਪਣੇ ਬੱਚਿਆਂ ਨੂੰ ਮਤਲਬ ਐਵੇਂ ਹੀ ਕਹਤਾ ਕਿ ਅਸੀਂ ਤੁਹਾਡੀ ਰੀਕਨਸਿਲਿਏਸ਼ਨ ਪਾਈ ਕਿਉਂਕਿ ਰੀਕਨਸਿਲਿਏਸ਼ਨ ਆ ਟਰੈਕ ਨਹੀਂ ਕਰ ਸਕਦੇ ਆਪਾਂ ਆਪਾਂ ਸਿਰਫ ਰਿਕੁਐਸਟ ਕੀਤੀ ਆ ਥਰੂ ਵੈਬ ਫਾਰਮ ਕੀਤੀ ਆ ਆ ਗਿਆ ਰਿਜ਼ਲਟ ਠੀਕ ਆ ਨਹੀਂ ਰਹਾ ਜਵਾਬ ਜਰੂਰ ਹੋਣਾ ਜੀ ਇਹ ਵੀ ਦੱਸ ਦਵਾ ਜਵਾਬ ਜਰੂਰ ਹੋਣਾ ਪਰ ਆਪਾਂ ਟਰੈਕ ਨਹੀਂ ਕਰ ਸਕਦੇ ਕਿੱਥੇ ਤੱਕ ਪਹੁੰਚੀ ਆਉ ਜਾਂ ਨਹੀਂ ਆਉ ਪਰ ਜਿੰਨਾ ਕਿ ਮੈਂ ਦੇਖਿਆ ਆਲੇ ਦੁਆਲੇ ਬੱਚਿਆਂ ਨਾਲ ਜਿਨ੍ਹਾਂ ਨੇ ਸਾਡੇ ਨਾਲ ਸੋਸ਼ਲ ਮੀਡੀਆ ਤੇ ਜੁੜੇ ਆ 100% ਆਈ ਆ ਸੋ ਜੇ ਤੁਹਾਡੇ ਏਜੰਟ ਨੇ ਇਮਾਨਦਾਰੀ ਨਾਲ ਰੀਕਨਸਿਡਰੇਸ਼ਨ ਦਿਮਾਗ ਦੇ ਮੈਨੂੰ ਖਾਨੇ ਖੋਲ ਕੇ ਪਾਈ ਆ ਨਾ ਤੇ ਤੁਹਾਡਾ ਵੀਜ਼ਾ ਸਪਾਊਸ ਓਪਨ ਵਰਕ ਪਰ ਮਜੇ ਰਿਫਿਊਜ਼ ਹੋਇਆ ਸੀ ਤੇ ਬਿਲਕੁਲ ਮੈਂ ਕਹਾਂਗਾ ਦੁਬਾਰਾ ਉਮੀਦਾਂ ਜਗਾ ਲਓ ਤੇ ਜਰੂਰ ਤੁਹਾਡਾ ਵੀਜ਼ਾ ਜਰਾ ਕੀ ਆ ਸਕਦਾ ਵਾ ਤੇ ਸਾਰਾ ਜੇ ਇਹ ਵੀ ਦੱਸ ਦਵਾ ਵੱਖਰੇ ਨੀ ਕੈਟਾਗਰੀ ਸੇ ਮੈਂ ਤਾਂ ਕਹੂੰਗਾ ਮੈਂ ਬੱਚਿਆਂ ਦੀ ਵਿਜ਼ਟਰ ਵੀਜ਼ਾ ਵੀ ਨਾਲ ਅਪਲਾਈ ਕੀਤੇ ਆ ਰੀਕਨਸਿਡੇਸ਼ਨ ਪਾਈਆਂ ਕਈਆਂ ਦੀ ਇਹਨਾਂ ਦੋਨੇ ਹੀ ਆ ਗਏ ਵਿਜ਼ਟਰ ਵੀਜ਼ਾ ਵੀ ਆਏ ਤੇ ਸਪਾਊਸ ਓਪਨ ਵਰਕ ਪਰਮਿਟ ਰੀਸੀਵ ਹੋ ਗਿਆ ਤੇ ਸਰ ਕਈ ਬੱਚੇ ਇਦਾਂ ਦੇ ਵੀ ਹੈਗੇ ਆ ਅਨਫੋਰਚੂਨੇਟਲੀ ਮਤਾਨੀ ਮੈਂ ਕਹੂੰਗਾ ਕੁਝ ਉਹਨਾਂ ਦਾ ਵਿਜ਼ਟਰ ਵੀਜ਼ਾ ਰਿਫਿਊਜ਼ ਹੋ ਗਿਆ ਸਪਾਊਸ ਓਪਨ ਵਰਕ ਪਰਮਿਟ ਆ ਗਿਆ ਸਰ ਇਦਾਂ ਦੇ ਵੀ ਬਹੁਤ ਬੱਚੇ ਹੈਗੇ ਆ ਤੇ ਕਈਆਂ ਦਾ ਵਿਜ਼ਟਰ ਵੀਜ਼ਾ ਦਾ ਰਿਜ਼ਲਟ ਨਹੀਂ ਆਇਆ ਸਪਾਊਸ ਓਪਨ ਵਰਕ ਪਰਮਿਟ ਜਿਹੜਾ ਕਿ ਅਪਰੂਵ ਹੋ ਗਿਆ ਸੋ ਹਰ ਮਤਲਬ ਕਿ ਬੱਚਿਆਂ ਦਾ ਬੈਨੀਫਿਟ ਹੋਇਆ ਸੋ ਮ ਆਪਾਂ ਜੇ ਨਾ ਮਰਜੀ ਭੰਡ ਲਈਏ ਪਰ ਕੈਨੇਡਾ ਬਹੁਤ ਦਰਿਆਦੇਲੀ ਆ ਤੇ ਮੈਂ ਕਹਾਂਗਾ ਕੈਨੇਡਾ ਬਹੁਤ ਸ਼ਰਾਫਤ ਨਾਲ ਚੱਲਦਾ ਸੋ ਕੈਨੇਡਾ ਨਾਲ ਰੂਲਸ ਨੇ ਰੈਗੂਲੇਸ਼ਨਸ ਨੇ ਕੈਨੇਡਾ ਦੇ ਜਿਹੜੇ ਉਹਨਾਂ ਦੇ ਤੱਥ ਹੈਗੇ ਆ ਮੈਂ ਤਾਂ ਹਮੇਸ਼ਾ ਕਹਿੰਦਾ ਐਮਬੈਸੀ ਦੀ ਸਾਈਟ ਨੂੰ ਫੋਲੋ ਕਰੇ ਚਲੋ ਜੇ ਜਿਹੜੀ ਸਾਨੂੰ ਜਿਹੜੇ ਉਹਨਾਂ ਨੇ ਸਾਨੂੰ ਰਾਹ ਦਿਖਾਈ ਉਹਨਾਂ ਦੇ ਚੱਲਦੇ ਜੇ ਬਹੁਤ ਵਧੀਆ ਸਾਰਾ ਕੁਝ ਹੈਗਾ ਮੈਨੂੰ ਇੱਕ ਗੱਲ ਦੱਸਿਓ ਜਿਹੜੀ ਤੁਸੀਂ ਰੀਕਨਸਿਡਰੇਸ਼ਨ ਪਾਈ ਇੱਕ ਤਾਂ ਤੁਸੀਂ ਪਾਈ ਸਟੂਡੈਂਟਸ ਦੀ ਸਟੂਡੈਂਟਸ ਦੀ ਵੀ ਵਿਜ਼ਟਰ ਵੀਜ਼ਾ ਦੀ ਵੀ ਸਪਾਊਸ ਵੀਜ਼ਾ ਦੀ ਵੀ ਇਹ ਜਿਹੜੀ ਮੈਂ ਗੱਲ ਕਰ ਰਿਹਾ ਸਪਾਊਸ ਵੀਜ਼ਾ ਦੀ ਗੱਲ ਕਰ ਰਿਹਾ ਸਰ ਤੇ ਜਿਹੜਾ ਬੱਚਾ ਕਹਿੰਦਾ ਸੀ ਵੀ ਏਜੰਟ ਕਹਿੰਦਾ ਸੀ ਮੈਂ ਕੰਮ ਛੱਡ ਦੂੰ ਉਹ ਸਟੂਡੈਂਟ ਸੀ ਨਹੀਂ ਉਹ ਸਪਾਊਸ ਵੀਜ਼ਾ ਹੀ ਸਰ ਉਹ ਵੀ ਸਪਾਊਸ ਜੋਂ ਮੈਨੂੰ ਵੇ ਦੱਸੋ ਜਿਨ੍ਹਾਂ ਦੇ ਪਹਿਲਾਂ ਸਪਾਊਸ ਵੀਜ਼ਾ ਧੜਾ ਧੜ ਰਿਫਿਊਜ਼ਡ ਹੋ ਗਏ ਕੀ ਉਹ ਵੀ ਹਜੇ ਰੀਕਨਸਿਡਰੇਸ਼ਨ ਪਾ ਸਕਦੇ ਨਹੀਂ ਸਰ ਆ ਬਹੁਤ ਇੰਪੋਰਟੈਂਟ ਸਵਾਲ ਪੁੱਛਿਆ ਸਰ ਟਾਈਮ ਹੁੰਦਾ ਸੋ ਮੈਂ ਤਾਂ ਕਹੂੰਗਾ ਕਿ ਜਿੰਨਾ ਛੇਤੀ ਹੋਵੇ ਸਰ ਹੁਣ ਗੱਲ ਹੁੰਦੀ ਹੈ ਨਾ ਜੇ ਕੋਈ ਮਲੇਕ ਫੈਜ਼ ਜਫੋਂ ਤਾਂ ਵਾਪਰ ਮੈਂ ਕਹਿੰਦਾ ਜੱਜ ਕੋਈ ਫੈਸਲਾ ਸੁਣਾ ਲੈਂਦਾ ਕੋਈ ਟਾਈਮ ਹੁੰਦਾ ਨਾ ਅਪੀਲ ਕਰਨ ਦਾ ਜੀ ਇਹ ਵੀ 30 ਦਿਨ ਜਾਂ 50 ਦਿਨ ਦੇ ਵਿੱਚ ਤੁਸੀਂ ਪਾ ਸਕਦੇ ਇਹਨੂੰ ਘਟੋਗਾਨੀ ਤੇ 2 3 4 ਹਫ਼ਤੇ ਚ ਪੈਣੀ ਚਾਹੀਦੀ ਹੈ ਮੇਰੇ ਕੋਲ ਆ ਰਹੇ ਆ ਸਰ ਬੱਚੇ ਹੁਣ ਜਿਨ੍ਹਾਂ ਦੇ ਹੋ ਗਏ ਜਦੋਂ ਹੁਣ ਨਾਲ ਦੀਆਂ ਦੀ ਦੇਖਣਦੇ ਆ ਜਦੋਂ ਹੁਣ ਸਾਡੇ ਇੰਸਟਾਗ੍ਰਾਮ ਤੇ ਦੇਖਣਦੇ ਯਾਰ ਪਹਿਲੋਂ ਬੰਦਿਆਂ ਕਹਿੰਦਾ ਯਾਰ ਨਹੀਂ ਆਉਣੀਆਂ ਗੱਲਾਂ ਮਾਰਦੇ ਆਪਣੀ ਦੁਕਾਨਦਾਰੀ ਚਲਾਉਣ ਨੂੰ ਪਰ ਆਏ ਆ ਦੇਖੋ ਮੈਂ ਤਾਂ ਉਦੋਂ ਵੀ ਕਿਹਾ ਸੀਗਾ ਯਾਰ ਤੁਹਾਡੇ ਕੋਲ ਰਾਹ ਨਹੀਂ ਬਚਿਆ ਸਾਰੇ ਰਾਹ ਬੰਦ ਆਹੀ ਰਾਹ ਇਹਦਾ ਮਤਲਬ ਹੈ ਇਹਦਾ ਮਤਲਬ ਹੈ ਤਿਰੱਚ ਵੀ ਕੋਈ ਨਾ ਕੋਈ ਤੁਸੀਂ ਲੀਗਲ जुगाੜ ਕਰਦੇ ਹੋ ਹੁਣ ਮੈਨੂੰ ਇਹ ਦੱਸੋ ਕਿਸੇ ਵੀ ਸਟੂਡੈਂਟ ਦੀ ਕਿਉਂਕਿ ਹਾਂ ਹੁਣ ਬੜੀਆਂ ਰਿਫਿਊਜ਼ਲਾਂ ਆਈਆਂ ਨੇ ਅਗਰ ਹੁਣ ਕੋਈ ਰਿਫਿਊਜ਼ਲਾਂ ਆਈਆਂ ਕਿਸੇ ਦੀਆਂ ਤੁਸੀਂ ਉਹਨਾਂ ਨੂੰ ਵੀ ਰੀਕਨਸਿਡਰੇਸ਼ਨ ਅਪਲਾਈ ਨਹੀਂ ਸਰ ਮੈਂ ਦੁਵਾਰਾ ਦਾਦਾ ਸਪਾਊਸ ਵੀਜ਼ਾ ਰੀਕਨਸਿਡਰੇਸ਼ਨ ਪਾਉਣ ਦਾ ਮੇਰਾ ਇੱਕ ਪਰਸਨਲ ਮੋਟਿਵ ਮੈਂ ਤਾਂ ਸੀਗਾ ਰੀਕਨਸਿਡਰੇਸ਼ਨ ਸਰ ਲੰਬਾ ਬਹੁਤ ਚੱਲਿਆ ਜਦੋਂ ਮੈਂ ਡੇਟੇ ਵੀ ਦੱਸੀ ਸਰ ਆ ਦੇਖੋ ਆਪਾਂ ਹੁਣ ਦਸੰਬਰ 'ਚ ਬੈਠੇ ਠੀਕ ਹੈ ਜੀ ਜੂਨ ਮਹੀਨਿਆਂ ਦੀਆਂ ਰੀਕਨਸਿਡਰੇਸ਼ਨ ਪਾਈਆਂ ਤੇ ਰਿਜ਼ਲਟ ਆਏ ਆ ਅੱਛਾ ਜਿਹੜੀਆਂ ਜ ਯੋਗੀ ਜਿਹੜੀ ਇਹ ਰਿਫਿਊਜ਼ਲ ਹੀ ਸਰ ਸ਼ੁਰੂ ਹੋਈ ਅਪ੍ਰੈਲ ਮਈ ਚਾਈ ਹੈ ਕਿੰਨੀਆਂ ਗਰੀ ਕਨਸਿਡਰੇਸ਼ਨਾਂ ਪਈਆਂ ਸਰ ਕਾਫੀ ਪਈਆਂ ਹੋਈਆਂ 50 ਪਲੱਸ ਤਾਂ ਹੋਣੀਆਂ ਘੱਟੋ ਘੱਟ ਮਿਨੀਮਮ ਕਹੂੰਗਾ 30 ਜਿਹੜੀਆਂ ਪਲੱਸ ਜਿਹੜੀਆਂ ਮੇਰੇ ਕੋਲ ਅਪਰੂਵਲ ਆ ਗਈਆਂ ਮਤਲਬ 30 ਡੱਬੇ ਆ ਗਏ ਤੁਹਾਡੇ ਕੋ ਹਾਂਜੀ ਸਰ ਜ਼ਿਆਦਾ ਆ ਗਏ ਸਰ ਡੱਬੇ ਡੱਬੇ ਜ਼ਿਆਦਾ ਆਇਆ ਮੈਂ ਡੱਬੇ ਕਹਿ ਰਿਹਾ ਨੋਟ ਨਹੀਂ ਕਹਿ ਰਿਹਾ ਹਾਂ ਡੱਬੇ ਜ਼ਿਆਦਾ ਤਾਂ ਆਇਆ ਸਰ ਕਈਆਂ ਨੇ ਬਾਹਰੋਂ ਵੀ ਪਾਈਆਂ ਦੇ ਦਾ ਮਲੇ ਕੀ ਨਾਲ ਜੁੜਦੇ ਸੀ ਸੋਸ਼ਲ ਮੀਡੀਆ ਤੁਹਾਡੇ ਕੋਈ ਜਿਵੇਂ ਮਤਲਬ ਕੋਈ ਸਟੂਡੈਂਟ ਹੈ ਅਗਰ ਉਹਨੇ ਕਿਸੇ ਹੋਰ ਏਜੰਟ ਤੋਂ ਅਪਲਾਈ ਕੀਤਾ ਸੀ ਉਹ ਰੀਕਨਸਿਡਰੇਸ਼ਨ ਤੁਹਾਡੇ ਤੋਂ ਪੁਆ ਗਿਆ ਨਹੀਂ ਉਹ ਤਾਂ ਉਹ ਵੀ ਪਾਈਆਂ ਉਹ ਮੇਰੇ ਕੋਲ ਮੈਂ ਆਪਣੇ ਆਪਣੇ ਚ ਗਿਆ ਡਾਟਾ ਚ ਪਰ ਕਈ ਬੱਚੇ ਉਹ ਤਾਂ ਜਿਹਨੇ ਆਪਣੇ ਏਜੰਟ ਤੋਂ ਹੀ ਪੁਆ ਲਈ ਅੱਛਾ ਮਤਲਬ ਵਿਦਿਆਰਥੀ ਤੁਹਾਡੇ ਕੋ ਆਇਆ ਤੁਸੀਂ ਉਹਨੂੰ ਸਾਰਾ ਸਮਝਾਤਾ ਵੀ ਕੀ ਕਰਨਾ ਹੈ ਜੇ ਮੈਂ ਉਹਨੇ ਆਪਣੇ ਏਜੰਟ ਤੋਂ ਪੁਆ ਸਰ ਤੁਸੀਂ ਸਾਨੂੰ ਬੜਾ ਉਹ ਟੈਗ ਦਿੰਦੇ ਆ ਮਤਲਬ ਕਿ ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ ਅਸੀਂ ਤਾਂ ਬੱਚਿਆਂ ਦੇ ਨਾਲ ਹਮੇਸ਼ਾ ਗਰਾਉਂਡ ਲੈਵਲ ਤੇ ਮਲੇ ਕੀ ਕੀਤਾ ਜਿਹੜੇ ਸਾਨੂੰ ਜਾਣਦੇ ਆ ਜੀ ਸਰ ਬਹੁਤ ਵੱਡੇ ਮ ਸੋ ਕਦੇ ਵੀ ਜਦੋਂ ਆਪਣੇ ਰਜਕ ਦੇ ਬੈਠੀਏ ਨਾ ਕੋਈ ਕਦੇ ਵੀ ਲਾਲਚ ਨਹੀਂ ਕੀਤਾ ਕਿ ਇਹ ਬੰਦਾ ਮੇਰੇ ਤੋਂ ਕੰਮ ਕਰਾ ਕੇ ਜਾਵੇ ਮੈਨੂੰ ਇਹ ਪੈਸੇ ਦੇ ਕੇ ਜਾਵੇ ਮੇਰਾ ਕੰਮ ਸਰ ਬੇਸਿਕਲੀ ਬੱਚਿਆਂ ਨੂੰ ਸਹੀ ਰਾਹ ਸਲਾਹ ਦੇਣੀ ਤੇ ਦਿੱਤੀ ਹਾਂ ਮੈਂ ਤੇ ਇਹ ਖੁੱਲਾ ਚੈ ਲੈ ਸੀਗਾ ਮੈਂ ਤਾਂ ਕਹਿੰਦਾ ਪੁਰਾਣੀਆਂ ਵੀਡੀਓ ਚ ਮੇਰੀ ਵਰਡਿੰਗ ਸੁਣੀ ਆ ਯਾਰ ਆਪਣੇ ਏਜੰਟਾਂ ਤੋਂ ਪਵਾ ਲਓ ਥੱਕੇ ਨਾ ਮੇਰੇ ਤੋਂ ਆਉਂਦੀ ਲੋੜ ਨਹੀਂ ਆਪਣੇ ਏਜੰਟਾਂ ਤੋਂ ਪਵਾ ਲਓ ਤੁਹਾਡੇ ਤੇ ਵਿਸ਼ਾਰਥੀ ਵੀ ਬਹੁਤ ਭਰੋਸਾ ਕਰਦੇ ਨੇ ਮੈਂ ਵੀ ਤੁਹਾਡੇ ਤੇ ਬਹੁਤ ਭਰੋਸਾ ਕਰਦਾ ਤੁਸੀਂ ਬੜੇ ਭਰੋਸੇਯੋਗ ਹੋ ਤੁਸੀਂ ਬਹੁਤ ਮਿਹਨਤ ਕੀਤੀ ਹੈ ਇਸੇ ਕਰਕੇ ਮੈਂ ਤੁਹਾਨੂੰ ਕਹਿਣਾ ਹੁੰਦਾ ਕਿ ਤੁਸੀਂ ਰਿਫਿਊਜ਼ਡ ਕੇਸਸ ਨੂੰ ਪੀਪੀਆਰ ਦੌਣ ਦੇ ਬਾਦਸ਼ਾਹ ਸੋ ਬਾਦਸ਼ਾਹ ਹਰ ਕੋਈ ਨਹੀਂ ਹੁੰਦਾ ਸਰ ਉਹ ਕਹਿੰਦੇ ਨਾ ਸਿੱਧਾ ਸਿੱਧਾ ਤਾਂ ਸਪਨੇ ਸਾਰੇ ਪੂਰੇ ਕਰ ਦਿੰਦੇ ਪਰ ਜੇ ਦਾ ਸੁਪਨਾ ਟੁੱਟਾ ਹੋਵੇ ਉਹਦੇ ਨਾਲ ਖੜਨਾ ਉਹ ਥੋੜਾ ਚੈਲੰਜ ਹੁੰਦਾ ਤੇ ਤੇ ਮੈਂ ਵੀ ਤੁਹਾਨੂੰ ਕਹਾਂਗਾ ਕਿ ਸਰ ਮੈਂ ਅਮੇਰ ਕਹੂੰਗਾ ਕਿ ਜੇ ਸਾਡੀ ਕੋਈ ਸੂਜਵਾਨਾਂ ਕੋਈ ਬੱਚਿਆਂ ਦਾ ਫਾਇਦਾ ਹੁੰਦਾ ਆਪ ਮਿਹਨਤ ਕਰਕੇ ਹੁੰਦਾ ਤੇ ਮੈਂ ਕਹਿੰਦਾ ਰੱਬ ਨਾ ਵਧੀਆ ਹੀ ਰੱਖੇ ਸਾਰਾ ਕੁਝ ਬਾਕੀ ਰਿਫਿਊਜ਼ਲ ਕਰੀ ਕਿਸੇ ਨੂੰ ਨਾ ਦੇਖਣੀ ਪਵੇ ਸਿੱਧੇ ਤੌਰ ਤੇ ਵੀ ਕਰ ਸਕਦੇ ਆ ਜੂਰੀ ਨਹੀਂ ਕਿ ਸਾਨੂੰ ਰਿਫਿਊਜ਼ਲ ਆਈ ਤਾਂ ਹੀ ਸਾਡ ਨੂੰ ਮਤਲਬ ਕਿ ਤੁਸੀਂ ਸਾਡਾ ਮੈਂ ਤੇ ਕੋ ਟੈਲੈਂਟ ਦੇਖਣਾ ਵਾ ਉਹ ਤਾਂ ਨਹੀਂ ਨਹੀਂ ਉਹ ਤਾਂ ਮੈਨੂੰ ਪਤਾ ਉਹ ਤੇ ਤੁਹਾਡੇ ਕੋ ਜਿਹੜੀ ਫਾਈਲ ਆ ਜਾਂਦੀ ਹੈ ਮੈਂ ਹੀ ਮੰਨ ਕੇ ਚੱਲਦਾ ਹੁੰਦਾ ਕਿ ਵੀਜ਼ਾ ਆ ਗਿਆ ਕਿਉਂਕਿ ਤੁਸੀਂ ਮਿਹਨਤ ਬਹੁਤ ਕਰਦੇ ਬਾਕੀ ਗਾਰੰਟੀ ਕਦੀ ਨਹੀਂ ਦਿੰਦਾ ਮੈਂ ਪਰ ਇੱਕ ਇਹ ਵੀ ਦਿੰਦਾ ਸਰ ਅੱਜ ਦੇ ਸਮੇਂ ਦੇ ਵਿੱਚ ਵੀਜ਼ੇ ਨਾਲੋਂ ਜ਼ਿਆਦਾ ਨੋ ਤੇ ਸੈਟਲਮੈਂਟ ਦਾ ਬੜਾ ਹੈਗਾ ਜੇ ਆਪਾਂ ਬੱਚਿਆਂ ਨੂੰ ਉਹ ਥੋੜਾ ਜਿਹਾ ਇਸ ਵੇਲੇ ਵੀ ਜੇ ਸਰ ਆਉਣ ਵਾਲੇ ਸਮੇਂ ਦੇ ਵਿੱਚ ਨਾ ਆਪਣਾ ਨੁਕਸਾਨ ਕਰੋਗੇ ਤੁਸੀਂ ਬਹੁਤ ਵੱਡਾ ਮੈਂ ਤਾਂ ਬੱਚਿਆਂ ਨੂੰ ਕਹੂੰਗਾ ਅਸਲੀ ਚੀਜ਼ ਬਿਲਕੁਲ ਬੱਚੇ ਸੋਚ ਸਮਝਿਓ ਰੀਕਨਸਿਡਰੇਸ਼ਨ ਆਪਾਂਗੇ ਵੀ ਕੁਝ ਨਹੀਂ ਹੋਣਾ ਕਿ ਆ ਚੱਲ ਦੁਬਾਰਾ ਰੀਸੈਟ ਕਰ ਲਵਾਂ ਮੈਂ 2 ਸਾਲ 3 ਸਾਲ ਪਿੱਛੇ ਜਾ ਕੇ ਉਹ ਫੈਸਲਾ ਬਦਲਣਾ ਫਿਰ ਤਾਂ ਰੀਕਨਸਿਡਰੇਸ਼ਨ ਵੀ ਨਹੀਂ ਹੋਣੀ ਬੇੜਾ ਤੇਰੀ ਤਾਂ ਮੈਂ ਤਾਂ ਕਹੂੰਗਾ ਸੋ ਕੈਨੇਡਾ ਜਾਣਾ ਮੈਂ ਤਾਂ ਹਮੇਸ਼ਾ ਇੱਕ ਹੋਰ ਐ ਤੇ ਸਟੇਟਮੈਂਟ ਕਹਿ ਲਗਾ ਕਈ ਵਾਰੀ ਨਾ ਬੜਾ ਸਾਨੂੰ ਕਹਿੰਦੇ ਕਿ ਯਾਰ ਆਪਣੇ ਤੋੜ ਮਰੋੜ ਕੇ ਸ਼ਾਇਦ ਪੋਜ਼ਿਟਿਵ ਗੱਲਾਂ ਕਰਦੇ ਆ ਬੜਾ ਸੱਚਾਈ ਆ ਦਿਲ ਦੇ ਹੱਥ ਰੱਖ ਕੇ ਦੇਖੋ ਕੈਨੇਡਾ ਨੇ ਚਲੋ ਹੁਣ ਇਲੈਕਸ਼ਨਾਂ ਵੀ ਇੱਕ ਵੱਡਾ ਕਾਰਨ ਹੈ ਮੈਂ ਥੋੜਾ ਜਿਹਾ ਵਾਪਸ ਆਉਂਗਾ تیر ਜੀ ਜਿਵੇਂ ਤੁਸੀਂ ਬੜੀ ਵਧੀਆ ਗੱਲ ਕੀਤੀ ਕਿ ਜੂਨ ਮਹੀਨੇ ਦੇ ਰਿਜ਼ਲਟ ਪਿਛਲੇ ਸਾਲ ਦੇ ਐ ਜੂਨ 2014 ਦੇ ਹਾਂਜੀ ਜੂਨ ਤੋਂ ਬਾਅਦ ਜੁਲਾਈ ਅਗਸਤ ਸਤੰਬਰ ਅਕਤੂਬਰ اچھا ਰੀਕਨਸਿਡਰੇਸ਼ਨ ਦੇ ਰਿਜ਼ਲਟ 6-6 ਮਹੀਨੇ ਬਾਅਦ ਆ ਰਹੀ ਤੇ ਬੱਚੇ ਤਾਂ ਹਿੰਮਤ ਹਾਰ ਗਏ ਹੋਣੇ ਵੀ ਹੁਣ ਨਹੀਂ ਵੀ ਤਾਂ ਆਉਂਦਾ 6 ਮਹੀਨੇ ਹੋ ਗਏ ਸਰ ਗੱਲ ਵੀ ਦੇਖੋ ਨਾ ਹੁਰਾਈ ਨਹੀਂ ਸੀਗਾ ਨਵੀਂ ਫਾਈਲ ਲਾਗੇ ਤੁਸੀਂ ਜਿੱਦਾਂ ਹੁਣ ਮੈਨੂੰ ਪੁੱਛਿਆ ਤੁਸੀਂ ਰੀਕੈਨਸਲੇਸ਼ਨ ਨਾ ਮੈਂ ਸਟੂਡੈਂਟ ਜਿਹੜਾ ਹੁਣ ਜੇ ਹੁਣ ਤਾਜ਼ਾ-ਤਾਜ਼ਾ ਰਿਹਾ ਪਾਉਂਗੇ ਮੈਂ ਸਰ ਤਾਂ ਹੀ ਤਾਂ ਕਹਿੰਦਾ ਨਵੀਂ ਫਾਈਲ ਆਉਣੀ ਯਾਰ ਮੈਂ ਨਵੀਂ ਫਾਈਲ ਆਉ ਨੂੰ ਮੈਂ ਟਰੈਕ ਕਰ ਸਕਦਾ ਰੀਕਨਸਿਡਰੇਸ਼ਨ ਦੇ ਮੈਂ ਸਰ ਟਰੈਕ ਨਹੀਂ ਕਰ ਸਕਦਾ ਠੀਕ ਹੈ ਨਾ ਇਹ ਨਹੀਂ ਕਿ ਰੀਕਨਸਿਡਰੇ ਪਰ ਤੁਸੀਂ ਉਹਨਾ ਨੂੰ ਕਿਉਂ ਪਾਈ ਫਿਰ ਅੱਛਾ ਉਹਨਾਂ ਦੀ ਕਿਸਮਤ ਅਜ਼ਮਾਈ ਤੁਸੀਂ ਸਰ ਉਹ ਬੱਚਾ ਐਮਬੈਸੀ ਨੇ ਬੰਦ ਕਰਤੇ ਸੀ ਨਾ ਰੂਲ ਕੀ ਹੁਣ ਸਪਾਉਸ ਫਾਈਲ ਲੱਗਦੀ ਅੱਛਾ ਫਾਈਲ ਨਹੀਂ ਸੀ ਲੱਗ ਸਕਦੀ ਤੁਸੀਂ ਤਾਂ ਰੀ ਕਨਸਿਡਰੇਸ਼ਨ ਪਾਈ ਹਾਂ ਅਗਰ ਫਾਈਲ ਲੱਗ ਸਕਦੀ ਹੋਵੇ ਤਾਂ ਜੈਨੂਇਨ ਤਰੀਕੇ ਨਾਲ ਫਾਈਲ ਲਾਓ ਹਾਂ ਤੇ ਸਰ ਅਜੇ ਵੀ ਦੱਸ ਦਵਾ ਮੇਰੇ ਕੋਲ ਉਹ ਵੀ ਬੱਚੇ ਆਉਂਦੇ ਆ ਜਿਹੜੇ ਐਸ ਵੇਲੇ ਮੈਂ ਤਾਂ ਕਹੂੰਗਾ ਰੋਂਦੇ ਆ ਘਰ ਖਰਾਬ ਹੋਇਆ ਵੀ ਅਸੀਂ ਰੀ ਕਨਸਿਡਰੇਸ਼ਨ ਕਿਉਂ ਨਹੀਂ ਲਾਈ ਹਾਂ ਅਸੀਂ ਕਿਉਂ ਨਹੀਂ ਲਾਈ ਇਹ ਸੱਚਾਈ ਹੈ ਸਰ ਪਰ ਉਦੋਂ ਤੁਸੀਂ ਕਹਿੰਦੇ ਸੀ ਵੀ ਰੀਕਨਸਿਲਡੇਸ਼ਨ ਲਾ ਲਓ ਰੀਕਨਸਿਲਡੇਸ਼ਨ ਲਾ ਲਓ ਮੈਨੂੰ ਇੱਕ ਗੱਲ ਦੱਸੋ ਲੋਨ ਦੇ ਵਿੱਚ ਹਰ ਜੀ ਕੀ ਸੀਗਾ ਕੁਝ ਜਾਂਦਾ ਹੀ ਨਹੀਂ ਸੀਗਾ ਨਾ ਕੋਈ ਮੇਰੇ ਪੈਸੇ ਲੱਗੇ ਨਾ ਤੁਸੀਂ ਕਿਸੇ ਤੋਂ ਨਾ ਬੈਸੀ ਨੇ ਪੈਸੇ ਲਏ ਨਾ ਅਸੀਂ ਪੈਸੇ ਲਏ ਕੁਝ ਮੈਂ ਤੇ ਵੀ ਗਿਆ ਏਜੰਟਾਂ ਤੋਂ ਲਵਾ ਲਓ ਯਾਰ ਆਪਣੇ ਜਦੋਂ ਰੀਕਨਸਿਲਡੇਸ਼ਨ ਚ ਕਿਸੇ ਦਾ ਵੀਜ਼ਾ ਆ ਗਿਆ ਉਦੋਂ ਤਾਂ ਚਲੋ ਮਾੜਾ ਮੋਟਾ ਮੂੰਹ ਮਠਾ ਸਰ ਉਹ ਤਾਂ ਚਲੋ ਹੁਣ ਓਬੀਸਾ ਕਾਰੋਬਾਰ ਆ ਉਹ ਵੀ ਇੱਕ ਪ੍ਰੋਫੈਸ਼ਨ ਆ ਪਰ ਉਹ ਤੁਸੀਂ ਮਤਲਬ ਇਹ ਨਹੀਂ ਵੀ ਕਿਸੇ ਨੂੰ ਪੈਕੇਜ ਕਰਤਾ ਐ ਕਰਤਾ ਨਹੀਂ ਸਰ ਉਹ ਤਾਂ ਕੰਮ ਹੀ ਨਹੀਂ ਸਗਾ ਉਹ ਤਾਂ ਬਹੁਤ ਜੜੀ ਹਾਂ ਓਬਵੀਅਸਲੀ ਡੈਫੀਨਿਟਲੀ ਸਰ ਆਪਣੀ ਅਸੀਂ ਜੜੀ ਫੀਸ ਬੱਚਿਆਂ ਤੋਂ ਲਈ ਆ ਬਟ ਬਹੁਤ ਰੀਜ਼ਨੇਬਲ ਲਈ ਆ ਤੇ ਬੱਚੇ ਨੇ ਉਹ ਫੀਸ ਦੇਈ ਆ ਕਿ ਬੱਚੇ ਨੇ ਮੈਂ ਤਾਂ ਕਹੂੰਗਾ ਤਰਸ ਕੇ ਨਹੀਂ ਬੱਚੇ ਨੇ ਚਾ ਜਾਣ ਦੇਗੀ ਕਿ ਕਦੋਂ ਦੇ ਕੇ ਆਵਾਂ ਮੈਂ ਕਦੋਂ ਫੜਾ ਫੜਾ ਕੇ ਆਵਾਂ ਇਹਨਾਂ ਨੂੰ ਇੰਨੀ ਦੀ ਫੀਸ ਦੇ ਕੇ ਆਵਾਂ ਸਰ ਤੁਸੀਂ ਸੋਚੋ ਅੰਬੈਸੀ ਨੇ ਰੂਲ ਬਦਲ ਦਿੱਤੇ ਫਾਇਲਾ ਲੱਗ ਨਹੀਂ ਸਕਦੀਆਂ ਬੱਚਿਆਂ ਦੇ ਰਿਸ਼ਤੇ ਟੁੱਟਣ ਦੇ ਆਗੇ ਹੈਗੇ ਬੱਚਿਆਂ ਕੋਲ ਇੱਕੋ ਆਪਸ਼ਨ ਸੀ ਜਦੋਂ ਪੜ੍ਹਾਈ 2-2 ਸਾਲ ਬਾਅਦ ਖਤਮ ਹੋ ਗਈ ਤੇ ਫਾਇਲਾ ਲੱਗਣ ਗਿਆ ਆਰਾਮ ਨਾਲ ਬੈਠਾ ਤੇ ਬੱਚਿਆਂ ਦਾ ਕੀ ਆ ਰਿਹਾ ਜਦੋਂ ਮੈਸੀ ਨੇ ਵੀ ਬੰਦ ਕਰ ਦਿੱਤੇ ਵਰਕ ਪਰਮਿਟ ਬੱਚਿਆਂ ਦੇ ਵਰਕ ਪਰਮਿਟ ਸਰ ਵਰਕ ਪਰਮਿਟ ਆਏ ਆ ਉਹਨਾਂ ਦੇ ਓਪਨ ਵਰਕ ਪਰਮਿਟ ਸਪਾਊਸ ਓਪਨ ਵਰਕ ਪਰਮਿਟ ਆ ਛੋਟੀ ਗੱਲ ਨਹੀਂ ਉਹ ਤਾਂ ਚੀਜ਼ਾਂ ਦੀ ਹੋ ਬਿਲਕੁਲ ਤੁਹਾਡੀ ਗੱਲ ਹੁਣ ਉੱਥੇ ਜਾ ਕੇ ਆਪਣਾ ਕੰਮ ਧੰਦਾ ਕਰਨਗੇ ਬਿਲਕੁਲ ਸਰ ਦੇ ਆ ਰੈਡੀ ਟੂ ਗੋ ਫ੍ਰੀ ਟੂ ਗੋ ਬਹੁਤ ਬਹੁਤ ਧੰਨਵਾਦ ਜੀ ਬੜਾ ਇਨਸਪਾਇਰਿੰਗ ਤੁਸੀਂ ਗੱਲਾਂ ਬਾਤਾਂ ਜਿੱਥੋਂ ਮਰਜ਼ੀ ਲਾ ਲੋ ਫਾਈਲ ਇਹ ਤਾਂ ਤੁਹਾਡੀ ਆਪਣੀ ਇੱਛਾ ਹੈ ਪਰ ਇੱਕ ਨੰਬਰ 855785578 ਤੀਰਤ ਜੀ ਨੂੰ ਆ ਕੇ ਮਿਲੋ ਜ਼ਰੂਰ ਜਾਣਾ ਤੁਸੀਂ ਕੈਨੇਡਾ ਇੰਨੀ ਦੂਰ ਜਾਣਾ ਹੈ ਟੋਰਾਂਟੋ ਵੈਂਕੂਵਰ 3-3 ਘੰਟੇ ਦੀ ਫਲਾਈਟ ਹੈ ਮੇਰੇ ਖਿਆਲ ਹਣਾ ਹਾਂਜੀ ਬਿਲਕੁਲ ਸਰ ਤੁਸੀਂ ਆਹ ਜਲੰਧਰ ਹੈ ਤੁਸੀਂ ਇੰਡੀਆ ਚੋਂ ਕਿਤੇ ਵੀ ਆ ਸਕਦੇ ਹੋ ਪੰਜਾਬ ਚੋਂ ਤਾਂ ਜੇ ਕਾਰ ਤੇ ਬੱਸ ਤੇ ਵੀ ਆਉਂ ਤਾਂ ਮੇਰੇ ਖਿਆਲ ਪੰਜਾਬ ਚ ਕਿਤੇ ਵੀ ਜਾਣਾ ਹੋਵੇ 3-4 ਘੰਟੇ ਤੋਂ ਵੱਧ ਦਾ ਸਫ਼ਰ ਨਹੀਂ ਸੋ ਪਰ ਸਕੂਟਰ ਮੋਟਰਸਾਈਕਲ ਦੇ ਨਾਲ ਆਈਓ ਮੁੰਡੇ ਅੱਜਕੱਲ ਸਕੂਟਰ ਬੜੀ ਤੇਜ਼ ਚਲਾਉਂਦੇ ਨਹੀਂ ਸੇਫਟੀ ਜ਼ਰੂਰੀ ਹੈ ਸਰ ਸੋ ਬੱਚੇ ਜ਼ਰੂਰ ਇੱਕ ਵਾਰੀ ਜਿਹਨੇ ਕ ਇਹ ਬੜੀ ਵੱਡੀ ਸ਼ਖਸੀਅਤ ਨੇ ਕਿਉਂਕਿ ਆਪਣੇ ਨਾਲ ਖੁੱਲ ਕੇ ਗੱਲਾ ਬਾਤਾਂ ਕਰਦੇ ਨੇ ਬਹੁਤ ਦੁਰਜੇਵਿਆਂ ਚ ਰਹਿੰਦੇ ਨੇ ਸੋ ਫੋਨ ਕਰਕੇ ਸਮਾਂ ਲੈ ਕੇ ਮਿਲੋ ਬਹੁਤ ਧੰਨਵਾਦ ਧੀਰੇ ਜੀ ਸਸਿਕਾ ਥੈਂਕ ਯੂ